Kisan Mazdoor Sangharsh Committee ਵੱਲੋਂ ਜੰਡਿਆਲਾ ਗੁਰੂ ਦੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਖੇਤੀ ਕਾਨੂੰਨਾਂ ਦੇ ਖਿਲਾਫ ਜੋ ਪ੍ਰੋਟੈਸਟ ਚੱਲ ਰਿਹਾ ਹੈ, ਇਹ 56ਵੇਂ ਦਿਨ ਵੀ ਜਾਰੀ ਹੈ। ਕਿਸਾਨਾਂ ਦੇ ਵੱਲੋਂ ਜਿਹੜਾ ਇਹ ਦਿਨ ਰਾਤ ਮੋਰਚਾ ਚੱਲ ਰਿਹਾ ਸੀ, ਇਸ ਦੇ ਵਿੱਚ ਕਿਸਾਨਾਂ ਦਾ ਜੋਸ਼ ਉਸੇ ਤਰ੍ਹਾਂ ਹੀ ਬਰਕਰਾਰ ਹੈ ਜਿਵੇਂ ਪਹਿਲੇ ਦਿਨ ਸੀ। ਦੇਵੀਦਾਸਪੁਰਾ ਵਿਖੇ ਰੇਲ ਰੋਕੋ ਅੰਦੋਲਨ ਸ਼ੁਰੂ ਹੋਇਆ ਸੀ, ਜਦੋਂ ਰੇਲਵੇ ਟਰੈਕ ਤੇ ਗੱਡੀਆਂ ਰੋਕੀਆਂ ਗਈਆਂ ਤਾਂ 33 ਦਿਨ ਜਿਹੜਾ ਦੇਵੀਦਾਸਪੁਰਾ ਵਿਖੇ ਧਰਨਾ ਚੱਲਿਆ, ਤਾਂ ਅਗਲੇ 12 ਦਿਨ ਜੰਡਿਆਲਾ ਗੁਰੂ ਦੇ ਰੇਲਵੇ ਟਰੈਕ ਦੇ ਉੱਤੇ ਕਿਸਾਨ ਬੈਠੇ ਰਹੇ। ਪਰ ਬਾਅਦ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਲਗਾਤਾਰ ਜਿਹੜੀ ਗੱਲਬਾਤ ਹੋਈ ਤਾਂ ਕਿਸਾਨਾਂ ਨੇ ਪੰਜਾਬ ਦੇ ਹਿੱਤਾਂ ਨੂੰ ਦੇਖਦਿਆਂ ਜਿਹੜਾ ਇਹ ਪ੍ਰੋਟੈਸਟ ਸੀਗਾ ਪਹਿਲਾਂ ਪਲੇਟਫਾਰਮ ਤੇ ਕਰ ਲਿਆ ਤੇ ਫਿਰ ਮਾਲ ਗੱਡੀਆਂ ਚਲਾਉਣ ਦੀ ਜਿਹੜੀ ਸਹਿਮਤੀ ਦੇਣ ਦੇ ਨਾਲ ਇਹ ਰੇਲਵੇ ਸਟੇਸ਼ਨ ਦੀ ਗਰਾਊਂਡ ਦੇ ਉੱਤੇ ਬੈਠ ਕੇ, ਜਿਹੜਾ ਮੈਦਾਨ ਹੈ ਜੰਡਿਆਲਾ ਗੁਰੂ ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਕਿਸਾਨ ਅੱਜ ਵੀ 56ਵੇਂ ਦਿਨ ਡਟੇ ਹੋਏ ਨੇ। ਬਾਰਿਸ਼ ਜਦੋਂ ਹੋਈ, ਪਿਛਲੇ 2-3 ਦਿਨ ਬਾਰਿਸ਼ ਵੀ ਹੋਈ, ਪਰ ਕਿਸਾਨ ਫਿਰ ਵੀ ਡਟੇ ਰਹੇ। ਤਾਂ ਕਿਸਾਨ ਆਗੂਆਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਦਿਆਲ ਸਿੰਘ ਮੀਆਂਵਿੰਡ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ ਤੇ ਸਤਨਾਮ ਸਿੰਘ ਕੱਲਾ, ਗੱਲਬਾਤ ਕਰਦੇ ਹਾਂ। ਸਰ, ਜਿਹੜਾ ਅੱਜ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜਾ ਅੱਜ ਦਾ ਪ੍ਰੋਟੈਸਟ ਆ 56ਵੇਂ ਦਿਨ ਦਾਖਲ ਹੋ ਗਿਆ, ਸਰਕਾਰ ਦੇ ਉੱਤੇ ਕੋਈ ਅਸਰ ਲੱਗਦਾ ਤੁਹਾਨੂੰ ਕਿ ਨਹੀਂ?
ਬਿਲਕੁਲ, ਅੱਜ 56 ਦਿਨ ਹੋ ਗਿਆ। ਅਸੀਂ ਸੈਂਟਰ ਗਵਰਨਮੈਂਟ ਨੇ ਇਹਨਾਂ ਰੇਲਾਂ ਰੋਕ ਕੇ ਬੈਠੇ ਆ। ਜਿਹੜੀ ਸੈਂਟਰ ਗਵਰਨਮੈਂਟ ਆ, ਜਿਹੜੇ ਕਹਿੰਦੇ ਮੋਦੀ ਕਹਿੰਦਾ ਮੈਂ ਇਹਨਾਂ ਨਾਲ ਗੱਲਬਾਤ ਨਹੀਂ ਕਰਨੀ, ਉਹਨੇ ਗੱਲਬਾਤ ਵਾਸਤੇ ਦੋ ਵਾਰੀ ਜਿਹੜੀਆਂ ਸਾਡੇ ਜਥੇਬੰਦੀਆਂ ਦਿੱਲੀ ਸੱਦੀਆਂ ਵਾ। ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆ ਇਹ ਕਰਕੇ ਨਹੀਂ ਗਈ। ਸਾਨੂੰ ਪਤਾ ਮੋਦੀ ਜਿਹੜਾ ਵਾ ਸਾਡੇ ਜਥੇਬੰਦੀਆਂ ਦੇ ਵਿੱਚ, ਭਰਾਵਾਂ ਦੇ ਵਿੱਚ ਪਾੜਾ ਪਾਉਣਾ ਚਾਹੁੰਦਾ ਵਾ। ਅਸੀਂ ਮੋਦੀ ਨੂੰ ਆਂਹਦੇ ਆ, ਉਹ ਮੋਦੀ ਜੇ ਸਾਡੇ ਨਾਲ ਗੱਲ ਕਰਨੀ ਆ, 250 ਜਥੇਬੰਦੀ ਆ ਭਾਰਤ ਦੇ, ਉਹਨਾਂ ਪੂਰੀਆਂ ਜਥੇਬੰਦੀਆਂ ਨੂੰ ਆਪਣੇ ਦਿੱਲੀ ਸੱਦਦਾ ਤੇ ਦਿੱਲੀ ਦੇ ਵਿੱਚ ਜਿਹੜਾ ਕਾਲੇ ਕਾਨੂੰਨ ਵਾਪਸ ਕਰਾ ਸਕਦਾ ਮੰਤਰੀ ਆਪ ਖੁਦ ਮੀਟਿੰਗ ਦੇ ਵਿੱਚ ਬਹਿ ਤੇ ਅਸੀਂ ਮੀਟਿੰਗ ਕਰਨ ਵਾਸਤੇ ਆਵਾਂਗੇ। ਜੇ ਤੂੰ ਇਤਨਾ ਵਿਤਕਰਾ ਕਰਨਾ ਵਾ ਤੇ 30 ਜਥੇਬੰਦੀਆਂ ਸੱਦਣੀਆਂ, ਹਰਿਆਣੇ ਦੀਆਂ ਨਹੀਂ ਸੱਦੀਆਂ, ਯੂਪੀ ਦੀਆਂ ਨਹੀਂ ਸੱਦੀਆਂ ਔਰ ਬਿਹਾਰ ਦੇ ਕਿਸਾਨ ਨਹੀਂ ਸੱਦੇ, ਤੇ ਬਿਲਕੁਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇਰੇ ਮੀਟਿੰਗ ਦਾ ਜਿਹੜਾ ਅਸੀਂ ਬਾਈਕਾਟ ਕਰਾਂਗੇ। ਜਿਹੜਾ ਤੂੰ ਕਹਿੰਦਾ ਵਾ ਬੱਸੇ ਆਪਣੇ ਪੈਸੇਂਜਰ ਰੇਲਾਂ ਚਲਾਓ, ਫੇਰ ਮੈਂ ਜਿਹੜੀਆਂ ਵਾ ਰੇਲਾਂ ਜਿਹੜੀਆਂ ਮਾਲ ਗੱਡੀਆਂ ਚਲਾਉਣੀਆਂ ਵਾ। ਮੋਦੀ, ਅਸੀਂ ਤੈਨੂੰ ਦੱਸ ਦੇਣਾ ਚਾਹੁੰਦੇ ਹਾਂ, ਇਹ ਸਾਨੂੰ ਪਤਾ ਵਾ ਸਾਡਾ ਕੋਲਾ ਬੰਦ ਕਰਕੇ, ਖਾਦੀ urea khad ਬੰਦ ਕਰਕੇ ਤੇ ਸਾਡਾ ਤੂੰ ਗਲ ਘੁੱਟਣਾ ਚਾਹੁੰਦਾ ਵਾ। ਉਹ ਮੋਦੀ, ਅਸੀਂ ਤੈਨੂੰ ਇਹ ਦੱਸ ਦਈਏ, ਕੋਲਾ ਖਾਦ ਜੋ ਮਰਜ਼ੀ ਸਾਡਾ ਬੰਦ ਕਰ ਦੇ, ਅਸੀਂ ਮਰਨ ਵਾਲੇ ਲੋਕ ਨਹੀਂਗੇ। ਅਸੀਂ ਉਹ ਕਿਸਾਨ ਵਾ ਜਿਹੜਾ ਸਾਰੇ ਅਨਾਜ ਅਸੀਂ ਪੈਦਾ ਕੀਤਾ ਵਾ ਤੇ ਤੁਹਾਡਾ ਢਿੱਡ ਭਰਿਆ ਵਾ। ਤੁਸੀਂ ਉਹ ਲੋਕ ਜੇ ਸਿਆਸੀ ਲੋਕ ਆ, ਜਦੋਂ ਠੂਲਾ ਲੈ ਕੇ ਤੇ ਬਾਹਰਲੇ ਮੁਲਕਾਂ ਜਾ ਕੇ ਮੰਗਦੇ ਫਿਰਦੇ ਸੀਗੇ, ਤੇ ਅਸੀਂ ਕਿਸਾਨ ਵਾ ਜਿੰਨਾ ਤੁਹਾਡੇ ਅਨਾਜ ਦੇ ਭੰਡਾਰ ਭਰੇ ਆ ਤੇ ਤੁਸੀਂ ਅੱਜ ਸਾਡੇ ਕਿਸਾਨ ਨੂੰ ਮਾਰਨ ਵਾਸਤੇ ਤਿਆਰ ਜੀ।
ਸਰ, ਜਿਹੜਾ ਅਗਲਾ ਸਵਾਲ ਹੈ, ਪਿਛਲੇ ਸਾਲ ਜਿਹੜੀ ਝੋਨੇ ਦੇ ਸੀਜ਼ਨ ਦੇ ਵਿੱਚ ਸਰਕਾਰ ਨੇ ਖਰੀਦਿਆ ਸੀਗਾ, ਕੁੱਲ ਜਿਹੜੀ ਖਰੀਦ ਹੋਈ ਸੀ ਉਹ ਹੋਈ ਸੀ 169 ਲੱਖ ਮੀਟ੍ਰਿਕ ਟਨ। ਇਸ ਵਾਰ 208 ਲੱਖ ਮੀਟ੍ਰਿਕ ਟਨ ਪਹੁੰਚ ਗਈ ਆ। ਕੀ ਕਾਰਨ ਸਮਝਦੇ ਤੁਸੀਂ ਪੰਜਾਬ ਦੇ ਵਿੱਚ 38 ਲੱਖ ਮੀਟ੍ਰਿਕ ਟਨ ਜਿਹੜਾ ਝੋਨਾ ਆ, ਉਹਦੀ ਆਮਦ ਇੰਨੀ ਜ਼ਿਆਦਾ ਹੋ ਗਈ ਆ?
ਬਿਲਕੁਲ, ਪੰਜਾਬ ਦੇ ਜਿਹੜੀ ਆਮਦਨ ਨਹੀਂ ਗੀ ਵਧੀ। ਐਰਕੀ ਝੋਨਾ ਜਿਹੜਾ ਪੰਜਾਬ ਦਾ, ਉਹਦੇ 'ਚ ਫੱਕ ਬਹੁਤ ਜ਼ਿਆਦਾ ਹੀ ਆ, ਆਮਦਨ ਘਟਣੀ ਚਾਹੀਦੀ ਸੀ। ਹਾਂ, ਇਹ ਜ਼ਰੂਰ ਵਾ ਜਿਹੜੇ ਯੂਪੀ ਦੇ ਵਿੱਚ ਝੋਨਾ ਇਹਨਾਂ ਲਟੇਰਿਆਂ ਨੇ, ਵਪਾਰੀਆਂ ਨੇ ਮੁਫਤ 700-800 ਨੂੰ ਲਿਆ ਵਾ, ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਜਥੇਬੰਦੀਆਂ ਜਿਹੜੇ ਆ ਟਰੱਕ ਫੜਿਆ, ਉਥੋਂ ਝੋਨਾ ਲਿਆਣ ਕੇ ਸਾਡੇ ਪੰਜਾਬ 'ਚ ਵੇਚਿਆ ਗਿਆ ਵਾ ਤੇ ਸਾਡੇ ਪੰਜਾਬ ਦੀ ਆਮਦਨ ਜਿਹੜੀ ਆ ਉਹ ਇਸ ਕਰਕੇ ਵਧੀਆ, ਨਹੀਂ ਤੇ ਪਿਛਲੇ ਸਾਲ ਤੋਂ ਸਾਡੀ ਆਮਦਨ ਘਟਣੀ ਝੋਨੇ ਦੀ।
ਆਮਦ ਘਟਣੀ ਚਾਹੀਦੀ।
ਹਾਂਜੀ,
ਅਜੇ ਤੇ ਬਹੁਤ ਸਾਰੇ ਟਰੱਕ ਜਿਹੜੇ ਸੀ ਜਗ੍ਹਾ ਜਗ੍ਹਾ ਕਿਸਾਨ ਜਥੇਬੰਦੀਆਂ ਰੋਕ ਲਏ, ਅੰਮ੍ਰਿਤਸਰ ਜ਼ਿਲ੍ਹੇ 'ਚ ਵੀ ਰੋਕੇ, ਸ਼ੰਭੂ ਬਾਰਡਰ ਤੇ ਵੀ ਰੋਕੇ। ਜੇ ਉਹ ਨਾ ਰੋਕਦੇ ਤੇ ਕੀ ਇਹ ਫਿਰ ਹੋਰ ਵੱਧਣ ਸੀ ਆਮਦ?
ਬਿਲਕੁਲ ਹੋਰ ਵਧਣੇ ਸੀ। ਇਹ ਤੇ ਇਸ ਕਰਕੇ ਫੜੇ ਗਏ, ਇਹਨਾਂ ਦੀ ਚੋਰਾ ਚਾਰੀ ਕੋ ਚੋਰਾ ਤਾਂ ਫੜੀ ਗਈ ਆ। ਜਥੇਬੰਦੀਆਂ ਜਿਹੜੀਆਂ ਵਾ ਰੇਲਾਂ ਤੇ ਬੈਠੀਆਂ, ਰੋਡਾਂ ਤੇ ਬੈਠੀਆਂ ਸੀ, ਟੂਲ ਪਲਾਜ਼ਿਆਂ ਤੇ ਬੈਠੀਆਂ ਸੀ। ਇਹਦਾ ਸਾਨੂੰ ਇਹ ਵੀ ਸ਼ੱਕ ਪੈਂਦਾ ਵਾ ਪਿਛਲੇ ਸਾਲ ਵੀ ਇਹਨਾਂ ਇਸ ਤਰ੍ਹਾਂ ਕੀਤੀ ਹੋਊਗੀ, ਕਿਉਂਕਿ ਐਰਕੀ ਦੇ ਤਾਂ ਪਤਾ ਲੱਗਾ ਜਥੇਬੰਦੀਆਂ ਪੂਰੀਆਂ ਸੜਕਾਂ ਤੇ ਬੈਠੀਆਂ ਸੀਗੀਆਂ। ਕੁਛ ਜਿਹੜੇ ਟਰੱਕ ਵਾ ਵਪਾਰੀਆਂ ਨੇ ਸਾਡੇ ਤੋਂ ਚੋਰੀ ਵੀ ਜਿਹੜੇ ਆ ਲਵਾਏ ਆ ਤੇ ਇਸ ਕਰਕੇ ਜ਼ਿਆਦੇ ਸਾਡੇ ਆਮਦਨ ਵਧੀ ਆ।
ਇਹ ਜਿਹੜੇ ਤੁਹਾਡੇ ਕਹਿਣ ਵੱਲੋਂ ਚੋਰੀ ਲਵਾਏ ਕਿ ਅਜੇ ਰਿਕਾਰਡ ਦੇ ਵਿੱਚ ਹੀ ਆ ਗਏ, ਕਈ ਰਿਕਾਰਡ ਦੇ ਵਿੱਚ ਵੀ ਨਹੀਂ ਆਏ।
ਹਾਂ ਬਿਲਕੁਲ, ਜਿਹੜੇ ਰਿਕਾਰਡ 'ਚ ਆ ਗਏ ਉਹ ਸਾਨੂੰ ਪਤਾ ਲੱਗ ਗਿਆ ਵਾ, ਕਈ ਹੋ ਸਕਦਾ ਰਿਕਾਰਡ 'ਚ ਵੀ ਨਾ ਆਏ ਹੋਣਗੇ। ਤੇ ਇਹ ਕਰਕੇ ਜਿਹੜਾ ਇਹ ਚੋਰਾ ਬਜ਼ਾਰੀ ਇਹਨਾਂ ਦੇ ਜਿਹੜਾ 700-800 ਨੂੰ ਇਹਨਾਂ ਨੇ ਝੋਨਾ ਲਿਆ ਵਾ ਤੇ ਪੰਜਾਬ ਦੇ ਵਿੱਚ 1500 ਨੂੰ 1550 ਨੂੰ ਵੇਚਿਆ ਵਾ। ਉਹ ਸਾਡਾ ਜਿਹੜਾ ਆੜ੍ਹਤੀਆ ਵਾ, ਵਪਾਰੀ ਆ, ਉਹਨਾਂ ਨੇ ਵਿੱਚ ਕੋਹ ਲੁੱਟ ਕੀਤੀ ਆ। ਇਸੇ ਤਰ੍ਹਾਂ ਜਿਹੜੇ ਕਾਲੇ ਕਾਨੂੰਨ ਆ ਪੰਜਾਬ ਦੇ ਵਿੱਚ ਲਾਗੂ ਹੋ ਗਏ, ਇਹੋ ਝੋਨਾ ਸਾਡਾ ਜਿਹੜਾ 700-800 ਨੂੰ ਵਿਕਣਾ ਹੈਗਾ। ਗਾਂਹ ਜਿਹੜੀ ਸਾਡੀ ਕਣਕ ਵਾ ਉਹ ਵੀ ਕਿਸੇ ਨੇ ਨਹੀਂ ਪੁੱਛਣੀ। ਇਸੇ ਕਰਕੇ ਆ ਮੋਦੀ ਨੇ ਅਸੀਂ ਟ੍ਰੇਨਾਂ ਰੋਕ ਕੇ ਬੈਠੇ ਆ ਵੀ ਮੋਦੀ ਜਾਂ ਤਾਂ ਜਿਹੜੇ ਕਾਲੇ ਕਾਨੂੰਨ ਇਹਨਾਂ ਨੂੰ ਵਾਪਸ ਲੈ ਜਾ, ਜੇ ਨਹੀਂ ਤੇ ਸਾਡੇ ਜਿਹੜੇ ਆ ਸਾਨੂੰ ਭਾਵੇਂ ਸਿਰ ਵੀ ਦੇਣੇ ਪਵੇ, ਖੂਨ ਵੀ ਦੇਣਾ ਪਵੇ, ਓਨੇ ਚਿਰ ਪਿੱਛੇ ਨਹੀਂ ਹਟਾਂਗੇ ਜਿੰਨੇ ਚਿਰ ਮੋਦੀ ਕਾਲੇ ਕਾਨੂੰਨ ਵਾਪਸ ਨਹੀਂ ਖੜਦਾ।
ਜਿਹੜੀ ਇਹ ਝੋਨੇ ਦੀ ਇੰਨੀ ਆਮਦ ਪੰਜਾਬ ਦੇ ਵਿੱਚ ਵੱਧ ਗਈ, 38 ਲੱਖ ਮੀਟ੍ਰਿਕ ਟਨ, ਇੱਕ ਮਤਲਬ ਤਕਰੀਬਨ 20% ਆ ਪਿਛਲੇ ਸਾਲ ਦੇ ਮੁਕਾਬਲੇ। ਇਸ ਨੂੰ ਰੋਕਣਾ ਤੁਹਾਨੂੰ ਲੱਗਦਾ ਸੀ ਕਿ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਇਸ ਨੂੰ ਰੋਕਣਾ ਚਾਹੀਦਾ ਸੀਗਾ ਕਿ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੇਖੋ ਜੀ, ਇਹਨਾਂ ਕੇਂਦਰ ਸਰਕਾਰ ਤੇ ਤਾਂ ਹੀ ਰੋਕਦੀ ਨਾ, ਇਹ ਤੇ ਮੋਦੀ ਦੇ ਪਹਿਲੋਂ ਬਿਆਨ ਦੇ ਚੁੱਕਾ ਵਾ ਵੀ ਤੁਸੀਂ ਜਿੱਥੇ ਮਰਜ਼ੀ ਫਸਲ ਜਾ ਕੇ ਵੇਚ ਸਕਦੇ ਜੇ, ਤੇ ਪਰ ਜਿਹੜਾ ਇੱਥੇ ਝੋਨਾ ਆਇਆ ਯੂਪੀ ਦਾ, ਉਹ ਕਿਸਾਨ ਤੇ ਲੈ ਕੇ ਨਹੀਂ ਆਇਆ, ਉਹਦੇ ਵਪਾਰੀ ਲੈ ਕੇ ਆਇਆ ਵਾ। ਇਹ ਜਿਹੜੀ ਆਮਦਨ ਵਾ ਯੂਪੀ ਦੀ, ਵੇਖੋ ਜਾ ਕੇ ਯੂਪੀ ਦੀ ਘਟੀ ਹੋਊਗੀ, ਜ਼ੀਰੋ 'ਤੇ ਆ ਗਈ ਹੋਊਗੀ, ਕਿਉਂਕਿ ਯੂਪੀ ਦਾ ਝੋਨਾ ਸਾਰਾ ਪੰਜਾਬ 'ਚ ਆ ਗਿਆ ਵਾ।
ਤੇ ਇਹਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੈ?
ਬਿਲਕੁਲ ਨੁਕਸਾਨ ਵਾ। ਜੇ ਯੂਪੀ ਦਾ ਝੋਨਾ ਇੱਥੇ ਨਾ ਆਉਂਦਾ, ਜਿਹੜਾ ਸਾਡਾ ਝੋਨਾ ਰੁਲਿਆ ਵਾ, ਜਿਹੜੀ ਸਾਡੀ ਇੱਕ ਕੁਆਂਟਲ ਮਗਰ 200-300 ਰੁਪਇਆ ਲੁੱਟ ਹੋਈ ਆ, ਉਹ ਸਾਡੀ ਲੁੱਟ ਨਹੀਂ ਹੋਣੀ।
ਇਹ ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਤੁਹਾਨੂੰ ਲੱਗਦਾ ਖਦਸ਼ਾ ਕਿ ਜਾਰੀ ਰਹੇਗੀ ਜੇ ਕਾਨੂੰਨ ਲਾਗੂ ਹੋਏ ਤੇ?
ਬਿਲਕੁਲ, ਜੇ ਕਾਲੇ ਕਾਨੂੰਨ ਲਾਗੂ ਹੋ ਜਾਂਦੇ ਆ, ਇਹ ਤਾਂ ਸਾਨੂੰ ਦਿਖ ਨਹੀਂ ਡਿਆ ਵਾ। ਬਿਲਕੁਲ ਇਸ ਤਰ੍ਹਾਂ ਲੁੱਟ ਹੋਊਗੀ। ਜਿਹੜੇ ਕਹਿੰਦੇ ਆ, ਹਰਸਿਮਰਤ ਕੌਰ ਵੀ ਕਹਿੰਦੇ ਸੀ, ਕੈਪਟਨ ਵੀ ਕਹਿੰਦਾ ਸੀ, ਮੋਦੀ ਵੀ ਕਹਿੰਦਾ ਵਾ, ਕਿਸਾਨੋ ਇਹ ਜਿਹੜੇ ਕਾਨੂੰਨ ਆ ਤੁਹਾਡੇ ਫਾਇਦੇ 'ਚ ਆ, ਜਿੱਥੇ ਮਰਜ਼ੀ ਵੇਚ ਲਓ। ਅਸੀਂ ਕਿੱਲੇ ਕਿੱਲੇ ਦੋ ਦੋ ਕਿੱਲਿਆਂ ਦੇ ਕਿਸਾਨ ਵਾ, ਅਸੀਂ ਤੇ ਆਪਣੇ ਸ਼ਹਿਰ ਤੱਕ ਆਪਣੀ ਫਸਲ ਨਹੀਂ ਖੜ ਸਕਦੇ। ਇੱਥੋਂ ਅਸੀਂ ਜਿਹੜੀ ਫਸਲ ਆਪਣੀ ਦਿੱਲੀ ਅਸੀਂ ਕਿਸ ਤਰ੍ਹਾਂ ਲੈ ਜਾਂਗੇ, ਹਰਿਆਣੇ 'ਚ ਅਸੀਂ ਕਿਸ ਤਰ੍ਹਾਂ ਲੈ ਜਾਂਗੇ, ਕਿਉਂਕਿ ਉਹ ਸਾਡੇ ਤੇ ਕਿਰਾਇਆ ਹੀ ਬਹੁਤ ਜ਼ਿਆਦਾ ਚੜ ਜਾਣਾ ਵਾ। ਇਹਦਾ ਫਾਇਦਾ ਕਿਹਨਾਂ ਲੈਣਾ ਵਾ? ਅੰਬਾਨੀ ਅਡਾਨੀ ਉਹਨਾਂ ਨੇ ਫਾਇਦੇ ਲੈਣੇ ਆ ਇਹਨਾਂ ਦੇ।
ਜਿਹੜੇ ਪੰਜਾਬ ਦੇ ਕਿਸਾਨ ਆ, ਜਿਵੇਂ ਕਿ ਕਿਹਾ ਸੀ ਕਿ ਕਿਤੇ ਵੇਚ ਸਕਦੇ, ਪੰਜਾਬ ਦੀ ਜਿਹੜੀ ਫਸਲ ਹੈ ਇੱਥੇ ਤੇ ਪੰਜਾਬ 'ਚ ਹੀ ਵਧੀਆ ਵਿਕ ਜਾਂਦੀ ਆ, ਕਿਉਂਕਿ ਇੱਥੇ MSP ਸੀਗੀ। ਤਾਂ ਹੁਣ ਜਿਹੜੇ ਦੂਜੀਆਂ ਸਟੇਟਾਂ ਤੋਂ ਜਿਹੜਾ ਝੋਨਾ, ਤੁਹਾਨੂੰ ਖਦਸ਼ਾ ਕਿ ਬਾਕੀ ਸਾਰੀਆਂ ਸਟੇਟਾਂ ਤੋਂ ਵੀ ਝੋਨਾ ਜਿਹੜਾ ਇਸੇ ਤਰ੍ਹਾਂ ਹੋਰ ਵਧੇਗਾ, ਤੇ ਜਾਂ ਇਹ ਪਹਿਲਾਂ ਵੀ ਆਉਂਦਾ ਰਿਹਾ ਹੋਵੇਗਾ ਤੇ ਜਿਹੜਾ ਇਸ ਵਾਰ ਧਿਆਨ ਦੇ ਵਿੱਚ ਤੇ ਸੜਕਾਂ ਤੇ ਬੈਠੇ ਤਾਂ ਆ ਗਿਆ? ਕੀ ਪਹਿਲੇ ਸਮੇਂ ਦੇ ਵਿੱਚ ਵੀ ਲੱਗਦਾ ਕਿ ਆਉਂਦਾ ਰਿਹਾ?
ਬਿਲਕੁਲ ਪਹਿਲੋਂ ਵੀ ਆਉਂਦਾ ਰਿਹਾ ਹੋਊਗਾ ਇਹ। ਇਹ ਤਾਂ ਹੀ ਜਿਹੜਾ ਵਾ ਸਾਡਾ ਝੋਨਾ ਹਰ ਵੇਲੇ ਜਿਹੜਾ ਸਾਡਾ ਸਸਤਾ ਖਰੀਦਦੇ ਰਹੇ ਆ। ਜੇ ਉਹ ਪਹਿਲੋਂ ਨਾ ਆਉਂਦਾ ਤੇ ਸਾਡਾ ਜਿਹੜਾ ਸਾਰਾ ਝੋਨਾ ਵਾ ਇਹ ਸਰਕਾਰੀ ਖਰੀਦ ਦੇ ਵਿੱਚ ਪੈ ਸਕਦਾ ਹੈਗਾ, ਸਰਕਾਰ ਚੁੱਕ ਸਕਦੇ ਹੈਗੇ। ਇਸੇ ਕਰਕੇ ਜਿਹੜਾ ਸਾਡੇ ਝੋਨੇ ਦੀ ਲੁੱਟ ਹੁੰਦੀ ਰਹੀ ਆ, ਉਧਰੋਂ ਵਪਾਰੀ ਝੋਨਾ ਲਿਆਣ ਕੇ ਸਸਤਾ ਲਿਆਣ ਕੇ ਤੇ ਸਾਡੇ ਇੱਧਰ ਵੇਚਦੇ ਰਹੇ ਆ ਤੇ ਸਾਨੂੰ ਜਿਹੜਾ ਇਹਨਾਂ ਬਰਬਾਦ ਕੀਤਾ। ਜੇ ਅਸੀਂ ਸੜਕਾਂ ਤੇ ਨਾ ਬੈਠੇ ਹੁੰਦੇ, ਹੋਰ ਵੀ ਸਾਲ 2 ਸਾਲ ਇਸੇ ਤਰ੍ਹਾਂ ਸਾਡੀ ਲੁੱਟ ਹੋਣੀ ਪੰਜਾਬੀਆਂ ਦੀ।
ਤੇ ਕਿਸਾਨੀ, ਪੰਜਾਬ ਦਾ ਕਿਸਾਨ ਇਹਨਾਂ ਗੱਲਾਂ ਕਰਕੇ ਲਗਾਤਾਰ ਜਿਹੜਾ ਪਿਛਲੇ ਡਾਊਨ ਗਿਆ, ਇਹਨਾਂ ਗੱਲਾਂ ਕਰਕੇ?
ਹਾਂ ਬਿਲਕੁਲ, ਜਿਹੜਾ ਸਾਡੇ ਤੇ ਕਰਜ਼ਾ ਚੜਿਆ ਵਾ ਉਹ ਸਰਕਾਰ ਦੀਆਂ ਜਿਹੜੇ ਗਲਤ ਨੀਤੀਆਂ ਵਾ, ਗਲਤ ਪਾਲਿਸੀਆਂ ਬਣਾਉਂਦੇ ਆ, ਏਸੀਆਂ ਦੇ ਵਿੱਚ ਬਹਿ ਕੇ ਬਣਾਉਂਦੇ ਆ, ਇਹ ਕਰਕੇ ਸਾਡੇ ਤੇ ਕਰਜ਼ਾ ਚੜਿਆ ਵਾ। ਜੇ ਸਾਡੀਆਂ ਫਸਲਾਂ ਦੇ ਸਾਨੂੰ ਸਹੀ ਭਾਅ ਦਿੱਤੇ ਜਾਂਦੇ ਤੇ ਸਾਡਾ ਕਿਸਾਨ ਜਿਹੜਾ ਸਲਫਾ ਖਾ ਕੇ ਪੱਖੇ ਨਾਲ ਫਾਹ ਲੈ ਕੇ ਨਾ ਮਰਦਾ, ਕਿਉਂਕਿ ਸਾਡੇ ਤੇ ਕਰਜ਼ਾ ਨਹੀਂ ਚੜਨਾ। ਕਰਜ਼ਾ ਇਸੇ ਕਰਕੇ ਚੜਿਆ ਵਾ, ਸਾਨੂੰ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ।
ਸਰ, ਯੂਰੀਆ ਦੀ ਕੀ ਕੋਈ ਸਮੱਸਿਆ ਆ ਰਹੀ ਹੈ, ਡਾਇਆ ਯੂਰੀਆ ਜਿਵੇਂ ਕਣਕ ਦੇ ਲਈ?
ਹਾਂ ਬਿਲਕੁਲ, ਯੂਰੀਆ ਡਾਇਆ ਦੀ ਸਮੱਸਿਆ ਆ ਰਹੀ ਆ, ਕਿਉਂਕਿ ਇਹ ਜਿਹੜਾ ਮੋਦੀ ਸਰਕਾਰ ਵਾ ਇਹਨੇ ਸਾਡੀ ਯੂਰੀਆ ਤੇ ਸਾਰੀਆਂ ਗੱਡੀਆਂ ਸਾਡੀਆਂ ਬੰਦ ਕੀਤੀਆਂ ਵਾ। ਜਿਹੜੀ ਆਪਣੇ ਪੰਜਾਬ ਸਰਕਾਰ ਵਾ, ਕੈਪਟਨ ਆ, ਕੈਪਟਨ ਜੇ ਜੱਟਾਂ ਦਾ ਮਹਿਤੀ ਸਾਡਾ ਮਹਿਤੀ ਆ। ਜੇ ਟ੍ਰੇਨਾਂ ਬੰਦ ਵਾ ਤੇ ਟਰੱਕ ਚਲਾ ਸਕਦਾ ਵਾ, ਟਰੱਕਾਂ ਦੇ ਉੱਤੇ ਵੀ ਯੂਰੀਆ ਹਰ ਜ਼ਿਲ੍ਹੇ ਪਹੁੰਚਾ ਸਕਦਾ ਵਾ, ਕਿਉਂਕਿ ਕੈਪਟਨ ਵੀ ਜਿਹੜਾ ਵਾ ਉਹਨਾਂ ਦੇ ਨਾਲ ਹੀ ਰਲਿਆ ਵਾ।
ਇਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਇਹ ਮੁਸ਼ਕਲ ਆ ਰਹੀ ਹੈ।
ਬਿਲਕੁਲ ਇਸੇ ਕਰਕੇ ਮੁਸ਼ਕਲ ਆ ਰਹੀ ਆ। ਜੇ ਇਹ ਸਾਡੇ ਜਿਹੜੇ ਸਿਆਸੀ ਲੋਕ ਵਾ, ਜਿਹੜੇ ਸਰਦਾਰ ਵਾ, ਸਰਦਾਰੀਆਂ ਪੱਗਾਂ ਬੰਨੀ ਫਿਰਦੇ ਆ, ਜਿਸ ਤਰ੍ਹਾਂ ਬਾਦਲ ਵਾ, ਕੈਪਟਨ ਵਾ, ਜੇ ਕਿਤੇ ਸਾਡੇ ਹੁੰਦੇ ਤੇ ਆਹ ਮੁਸ਼ਕਲਾਂ ਸਾਨੂੰ ਅੱਜ ਨਹੀਂ ਆਉਣੀਆਂ।
ਸਤਨਾਮ ਸਿੰਘ ਕੱਲਾ ਵੀ ਸਾਡੇ ਨਾਲ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ। ਸਰ ਕੱਲਾ ਸਾਹਿਬ, ਜਿਹੜੀ ਝੋਨੇ ਦੀ ਇਸ ਵਾਰ ਇੰਨੀ ਆਮਦ ਪੰਜਾਬ ਦੇ ਵਿੱਚ ਵੱਧ ਗਈ, ਤੁਸੀਂ ਕਿਵੇਂ ਦੇਖਦੇ ਹੋ? ਤੁਹਾਡੀ ਆਪਸ ਵਿੱਚ ਤੁਸੀਂ ਚਰਚਾ ਵੀ ਕਰਦੇ ਹੋ, ਕੀ ਦੇਖਦੇ ਹੋ ਤੁਸੀਂ?
ਸਰ, ਸਾਡੀ ਚਰਚਾ ਤੇ ਇਹੋ ਆ ਵੀ ਜੇ ਉਹ ਤੁਸੀਂ ਸਾਡੇ ਪ੍ਰਧਾਨ ਦਿਆਲ ਸਿੰਘ ਮੇਵਨ ਨੇ ਕਿਹਾ ਵਾ, ਗੱਲ ਬਿਲਕੁਲ ਸੱਚੀ ਹੈ ਜੀ। ਉਹ ਗੱਲ ਢੁਕਦੀ ਆ ਕਿ ਜੇ ਸਰਕਾਰ ਚਾਹੁੰਦੀ ਤੇ ਉਧਰ ਰੋਕ ਸਕਦੀ ਸੀ। ਹੁਣ ਸਾਨੂੰ ਤਾਂ ਇਹ ਖਸਦਾ ਵੀ ਜਿੱਦਾਂ ਅੱਗੇ ਉਧਰੋਂ ਲੋਕ ਸਾਡੇ ਤੇ ਦਿਹਾੜੀਆਂ ਕਰਨ ਆਉਂਦੇ, ਸਾਨੂੰ ਉਧਰ ਦਿਹਾੜੀਆਂ ਕਰਨ ਜਾਣਾ ਪਿਆ ਕਰਨਾ ਆਉਣ ਵਾਲੇ ਸਮੇਂ ਵਿੱਚ। ਇਹੋ ਜਿਹਾ ਭਵਿੱਖ ਸਾਨੂੰ ਜਾਪਣ ਡਿਆ ਆਪਣਾ।
ਕਿਉਂ ਉਧਰ ਦਿਹਾੜੀਆਂ ਕਰਨ?
ਕਾਰਨ ਇਹੋ ਆ ਜੀ ਵੀ ਖੇਤੀ ਸਾਡੀ ਖਤਮ ਹੋ ਜਾਣੀ ਆ, ਖੇਤੀ ਸਾਡੇ ਕੋਲ ਰਹਿਣੀ ਨਹੀਂ, ਜ਼ਮੀਨਾਂ ਦੇ ਮਾਲਕ ਰਹਿਣਾ ਨਹੀਂ, ਜ਼ਮੀਨ ਖਤਮ, ਜਿਹੜਾ ਰੇਟ ਭਾਅ ਘੱਟ ਤੋਂ ਘੱਟ ਉਹ ਖਤਮ ਕਰਦਾ ਸਮਰਥਨ ਮੁੱਲ ਇਹਦਾ ਕਾਰਨ।
ਦੂਜੇ ਜਿਹੜੇ ਦੂਜੀਆਂ ਸਟੇਟ ਤੋਂ ਵਿੱਚ ਜਿਹੜਾ ਇਹ ਝੋਨੇ ਦੀ ਇੰਨੀ ਆਮਦ ਜਿਹੜੀ ਵਧੀ ਆ, ਇੰਨੀ ਇਹ ਲੱਗਦਾ ਕਿ ਜਿਹੜਾ ਲਗਾਤਾਰ ਦੂਜੀਆਂ ਸਟੇਟਾਂ ਦੇ ਵਿੱਚੋਂ ਝੋਨਾ ਪੰਜਾਬ ਦੇ ਵਿੱਚ ਆਏ,
ਬਿਲਕੁਲ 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 ਜੀ, ਬਿਲਕੁਲ ਲੱਗਦਾ ਕਿ ਜੇ ਉਧਰ ਨਾ ਆਉਂਦਾ ਫਿਰ ਉਹਨਾਂ ਆਉਣ ਦਾ ਕਾਰਨ ਹੀ ਇੰਨਾ ਵਜ੍ਹਾ ਨਹੀਂ, ਇੰਨਾ ਫਰਕ ਨਹੀਂ ਪੈ ਸਕਦਾ ਸਰ।
ਤੇ ਜੇ ਇਹਨਾਂ ਨਾ ਆਉਂਦਾ ਫਿਰ ਪੰਜਾਬ ਦੇ ਕਿਸਾਨਾਂ ਨੂੰ ਕੀ ਇਹਦਾ ਫਾਇਦਾ ਹੋਣਾ ਸੀਗਾ?
ਬਿਲਕੁਲ ਫਾਇਦਾ ਹੋਣਾ ਜੀ।
ਕਿਵੇਂ?
ਵੇਖੋ ਜੀ, ਜਦੋਂ ਆਪਣੇ ਸਾਡਾ ਵਿਕਣਾ ਸੀਗਾ, ਹੁਣ ਸਾਡੇ ਆਪਣੇ ਕਈਆਂ ਰਹਿ ਗਏ ਵਿਚਾਰੇ, ਨਹੀਂ ਵਿਕਿਆ ਕਈਆਂ ਦਾ, ਉਹ ਵੀ ਰੋਲਦੇ ਫਿਰਦੇ ਵਿਚਾਰੇ, ਭਾਅ ਬੜਾ ਸਾਨੂੰ ਘੱਟ ਡਾਊਨ ਮਿਲਿਆ ਨਾ।
ਇਹਦਾ ਮੇਨ ਕਾਰਨ ਇਹ ਆ ਕਿ ਝੋਨਾ ਵਿਕ ਤੇ ਰਿਹਾ ਆਪਣੇ ਕਿਸਾਨਾਂ, ਪਰ ਭਾਅ ਘੱਟ ਮਿਲ ਰਿਹਾ।
ਘਾਹ ਘੱਟ, ਬਹੁਤ ਘੱਟ ਮਿਲਿਆ ਜੀ, ਬਹੁਤ ਘੱਟ ਮਿਲਿਆ ਪਿਛਲੇ ਨਾਲ ਬਹੁਤ ਥੱਲੇ। ਇੱਕ ਵੇਟ ਵੀ ਘੱਟ, ਜੇ ਮੈਂ ਰੇਟ ਵੀ ਘੱਟ ਤੇ ਵੇਟ ਵੀ ਘੱਟ ਨਿਕਲਿਆ, ਬੜਾ ਘੱਟ ਹੈ, ਫੱਕ ਵਾਲੀ ਜਾਣ ਡਈ ਆ।
ਜੇ ਪੰਜਾਬ ਦੇ ਕਿਸਾਨਾਂ ਦਾ ਝੋਨਾ ਇੱਥੇ ਰਹਿੰਦਾ, ਬਾਹਰੋਂ ਨਾ ਆਉਂਦਾ, ਤੇ ਫਿਰ ਇਹਦਾ ਰੇਟ ਵਾਜਬ ਮਿਲਣਾ ਸੀਗਾ।
ਵਧਣਾ ਬਿਲਕੁਲ ਬਿਲਕੁਲ ਜੀ। ਇੰਨੇ ਇੰਨੇ ਮਿੱਲਾਂ ਲੱਗੀਆਂ, ਉਹਨੂੰ ਕਿੱਥੋਂ ਜਾਣਾ ਸੀ? ਅੱਜ ਕੱਲ੍ਹ ਪੰਜਾਬ 'ਚ ਚੁੱਕਣਾ ਸੀ ਕਿ ਪੰਜਾਬ 'ਚ ਜਿਹੜੇ ਮਿੱਲਾਂ ਲੱਗੀਆਂ।
ਕਿੰਨਾ ਨੁਕਸਾਨ ਪ੍ਰਤੀ ਕੁਇੰਟਲ ਦੇ ਹੋਇਆ ਹੋਏਗਾ ਝੋਨੇ ਦੇ ਉੱਤੇ?
ਵੇਖੋ ਜੀ, ਇਹ ਮੇਰਾ ਖਿਆਲ ਵੀ 11 21 ਦਾ ਵੀ ਹੈਗਾ, ਹਰ ਇੱਕ ਦੇ ਅੱਧੋਂ ਅੱਧੋ ਤਾਂ ਚੱਲ ਗਿਆ ਜਿੰਨਾ ਕੰਮ ਕਰਿਆ ਵਾ, ਪਰ ਫੱਕ ਬਹੁਤ ਜ਼ਿਆਦਾ ਗਈ ਆ।
11 21
ਜਿਹੜਾ ਸਾਡਾ ਝੋਨਾ 21 ਵਗੈਰਾ ਲੱਗਾ ਨਾ, ਜਾਂ ਜਿਹੜਾ 15 9 ਲੱਗੀ, ਫੱਕ ਬਹੁਤ ਜ਼ਿਆਦਾ ਗਈ ਉਹਦੇ ਵਿੱਚੋਂ।
ਕਿਸ ਨੂੰ ਜ਼ਿੰਮੇਵਾਰ ਮੰਨਦੇ ਜੇ ਤੁਸੀਂ? ਅਜੇ ਤੇ ਇਹ ਕਾਨੂੰਨ ਜਿਹੜੇ ਹੁਣ ਲਾਗੂ ਹੋਏ ਨੇ, ਇੰਪਲੀਮੈਂਟ ਦੇ ਬਾਅਦ ਚ ਹੋਣੇ, ਇਹ ਝੋਨਾ ਜਿਹੜਾ ਇੰਨਾ ਵੱਧ ਗਿਆ 38 ਲੱਖ ਮੀਟ੍ਰਿਕ ਟਨ, ਤਾਂ ਕੌਣ ਜ਼ਿੰਮੇਵਾਰ ਹੈ ਇਸ ਦੇ ਵਿੱਚ?
ਜ਼ਿੰਮੇ ਸਰਕਾਰਾਂ ਹੈ ਜੀ, ਅਸੀਂ ਤੇ ਆਪਣੀ ਮਿਹਨਤ ਕਰਕੇ ਕਮਾਈ ਕਰਨੇ, ਜਿੱਦਾਂ ਕਿ ਕਰਦੇ ਉਦਾਂ, ਜਿਹੜਾ ਸਾਡੇ ਪਿਓ ਦਾਦੇ ਕਰਦੇ ਉਦਾਂ ਅਸੀਂ ਕਰਨ ਡਏ ਆ, ਪਰ ਹੁਣ ਤਾਂ ਸਰਕਾਰਾਂ ਜ਼ਿੰਮੇਵਾਰ ਆ ਸਰ। ਸਰਕਾਰਾਂ ਮਤਲਬ ਚਾਹੁਣ ਤਾਂ ਸਭ ਕੁਝ ਕਰ ਸਕਦੇ, ਪਰ ਸਰਕਾਰਾਂ ਜਿਹੜੀਆਂ ਉਹਨਾਂ ਨੀਤ ਮਾੜੀ ਆ ਪੰਜਾਬ ਦੇ ਪ੍ਰਤੀ।
ਤੁਸੀਂ ਕੀ ਕਹਿਣਾ ਚਾਹੁੰਦੇ, ਜਿਹੜੇ ਉਧਰੋਂ ਝੋਨਾ ਆਇਆ ਉਹ ਵੀ ਕਿਸਾਨ ਹੀ ਨੇ, ਦੇਸ਼ ਦੇ ਕਿਸਾਨ ਹੀ, ਉਹਨਾਂ ਬੀਜਿਆ, ਕੀ ਕਹਿਣਾ ਚਾਹੁੰਦੇ? ਉਹਨਾਂ ਦਾ ਉਧਰ ਵਿਕ ਜਾਣਾ ਚਾਹੀਦਾ ਸੀਗਾ ਤੇ ਤੁਹਾਡਾ ਇੱਧਰ ਵਿਕੇ, ਇਹ ਕਹਿਣਾ
ਬਿਲਕੁਲ, ਅਸੀਂ ਕਹਿੰਦੇ ਆ ਵੀ ਉਹ ਵੀ ਸਾਡੇ ਨਾਲ ਆ, ਸਾਡੇ ਭਰਾ ਵਾ, 200-250 ਜਥੇਬੰਦੀ ਸਾਡੇ ਇਕੱਠੇ ਆ ਨੇ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਹੀ ਮਲਿਕ ਹੋਣਾ ਚਾਹੀਦਾ ਵਾ।
ਪੂਰੇ ਦੇਸ਼।
ਹਰ ਇੱਕ ਕਿਸਾਨ ਜਿਹੜਾ ਖੁਸ਼ਹਾਲ ਹੋਣਾ ਚਾਹੀਦਾ। ਕਿਸਾਨ ਹੀ ਕਿਉਂ ਆ ਜਿਹੜਾ ਠਾਂ ਤੁਰਿਆ ਜਾਂਦਾ, ਬਾਕੀ ਲੋਕ ਜਿਹੜੇ ਆ ਉਹ ਕਿੱਦਾਂ ਤਾਂ ਚੜਦੇ ਜਾ ਰਹੇ ਆ।
ਅਜੇ ਤੇ ਬਹੁਤ ਸਾਰੇ ਪਿਛਲੇ ਸਮੇਂ ਦੇ ਵਿੱਚ ਕਾਫੀ ਟਰੱਕ ਜਿਹੜੇ ਸੀਗੇ ਰੋਕੇ ਗਏ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਰੋਕੇ, ਲੁਧਿਆਣੇ ਸ਼ੰਭੂ ਬੈਰੀਅਰ ਤੇ ਵੀ ਜਿਹੜੇ ਕਿਸਾਨਾਂ ਨੇ ਰੋਕੇ ਸੀ, ਬਠਿੰਡੇ ਵੱਲੋਂ ਵੀ ਖਬਰਾਂ ਆਈਆਂ ਸੀ। ਤੇ ਜਿਹੜੇ ਜੇ ਨਾ ਰੋਕੇ ਜਾਂਦੇ ਤੇ ਕੀ ਇਹ ਵੱਧ ਜਾਣੀ ਸੀ ਆਮਦ, ਹੋਰ ਵੱਧ ਜਾਣੀ?
ਸਰ ਵੇਖੋ, ਗੱਲ ਆ ਵੀ ਰੋਕੇ ਤਾਂ ਕਿ ਅਸੀਂ ਜਾਗਦੇ ਹਾਂ। ਇਹ ਪਹਿਲਾ ਚਾਂਸ ਨਹੀਂਗਾ, ਇਹ ਸਮਾਂ ਪਿੱਛੇ ਤੋਂ ਤੁਰਿਆ ਆਉਂਦਾ ਜੀ, ਇਹ ਪਿੱਛੇ ਤੋਂ ਹੀ ਇਹ ਕੰਮ ਹੁੰਦਾ ਰਿਹਾ, ਲੇਕਿਨ ਅੱਜ ਕੀ ਜਾਗ ਪਏ ਹਾਂ, ਸਾਨੂੰ ਪਤਾ ਲੱਗ ਗਿਆ ਆਹ ਕੁਛ ਹੋਣ ਡਿਆ ਵਾ। ਸਾਨੂੰ ਉਸ ਵੇਲੇ ਫੋਨ ਆ ਜਾਂਦੇ ਰਹੇ ਆ, ਇੱਕ ਦੂਜੇ ਨਾਲ ਇਕੱਠੇ ਹੋ ਜਾਂਦੇ ਨੇ, ਤੈਨੂੰ ਰੋਕਦੇ ਰਹੇ ਵੀ ਸਰਕਾਰ ਨਾਲ ਤਾਂ ਕੋਈ ਵੀ ਸਰਕਾਰ ਨਹੀਂ ਰੋਕੇ, ਸਰਕਾਰ ਤੇ ਜੇ ਬੰਦੀ ਆਈ ਜਾਣ, ਇਹ ਤੇ ਕਿਸਾਨਾਂ ਨੇ, ਮਜ਼ਦੂਰਾਂ ਨੇ ਤਕੜੇ ਹੋ ਕੇ ਕੰਮ ਫੜਿਆ ਜੀ। ਉਹ
ਲੈ ਕੇ ਨਿੱਜੀ ਵਪਾਰੀ ਆਏ ਨੇ, ਨਿੱਜੀ ਵਪਾਰੀਆਂ ਦੇ ਤੇ ਸ਼ਹਿ ਸਰਕਾਰ ਦੀ ਤੁਹਾਨੂੰ
ਸਹਿ ਸਰਕਾਰ ਦੀ, ਇਹ ਸਰਕਾਰ ਚਾਹੇ ਜੋ ਮਰਜ਼ੀ ਕਰ ਸਕਦੇ, ਇਸ ਕੋਲ ਸੜਕਾਂ ਹੀ ਆਏ ਜੀ, ਉੱਤੋਂ ਤੋਂ ਉੱਠ ਕੇ ਡਿੱਗੇ ਨੇ, ਸਰਕਾਰਾਂ ਹੀ ਆਏ ਆ।
ਦੂਜੇ ਤਾਂ ਅਜਿਹੇ ਦੇ ਵਿੱਚ ਫਿਰ ਕਿਵੇਂ ਦਾ ਸਿਸਟਮ, ਤੁਸੀਂ ਕੀ ਚਾਹੁੰਦੇ ਕਿਵੇਂ ਦਾ ਸਿਸਟਮ ਬਣਨਾ ਚਾਹੀਦਾ? ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਬਾਹਰੋਂ ਝੋਨਾ, ਕਿਉਂਕਿ ਉੱਥੇ ਜੇ ਉਹਨਾਂ ਦਾ 700-800 ਵਿਕਦਾ, ਇੱਥੇ ਉਹਨਾਂ ਨੂੰ 1500 ਵੀ ਉਹਨਾਂ ਦਾ ਬਹੁਤ ਫਾਇਦੇ ਦੇ ਵਿੱਚ ਆ ਉਹ। ਤੇ ਇੱਥੇ ਜੋ ਸਹੀ ਰੇਟ ਸੀ, ਕਿਵੇਂ ਦਾ ਸਿਸਟਮ ਬਣਨਾ ਚਾਹੀਦਾ?
ਸਾਡਾ ਤੇ ਜ਼ਿਆਦਾ ਮੇਨ ਮੁੱਦਾ ਵੀ ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਆ, ਉਹ ਰਿਪੋਰਟ ਹੀ ਲਾਗੂ ਹੋ ਜਾਏ, ਸਾਡਾ ਸਾਰੇ ਦੁੱਖ ਸਾਰੇ ਸਹੀ ਹੋ ਸਕਦੇ ਆ। ਅਸੀਂ ਇਹ ਨਹੀਂ ਵੀ ਬਿੱਲ ਸਾਨੂੰ ਮਾਫ, ਬਿੱਲ ਵੀ ਸਾਨੂੰ ਲੱਗ ਜਾਣ, ਪਰ ਜਿਹੜੇ ਕਿਸਾਨੀ ਮੇਨ ਸਾਡਾ ਮੁੱਦਾ ਨਾ, ਕਮਿਸ਼ਨ ਦੀ ਰਿਪੋਰਟ ਸਾਡੀ ਲਾਗੂ ਹੋ ਜਾਏ, ਉਹਦੇ ਨਾਲ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ ਜੀ। ਉਹਦੇ ਵਿੱਚ ਬਹੁਤ ਕੁਝ ਲਿਖਿਆ ਜੀ। ਹਾਂਜੀ,
ਜਿਹੜੀਆਂ ਟ੍ਰੇਨਾਂ ਰੋਕੀਆਂ ਤੁਸੀਂ ਹਲੇ ਤੱਕ, ਤੁਸੀਂ ਜਿਹੜਾ ਹੁਣ ਪ੍ਰੋਟੈਸਟ ਤੁਹਾਡਾ ਸਾਈਡ ਤੇ ਚੱਲ ਰਿਹਾ, ਤੁਸੀਂ ਕਿਹਾ ਸੀ ਮਾਲ ਗੱਡੀਆਂ ਚੱਲ ਜਾਣ, ਹਲੇ ਤੱਕ ਵੀ ਮਾਲ ਗੱਡੀਆਂ ਨਹੀਂ ਚੱਲੀਆਂ, ਤਾਂ ਕੀ ਇਸ ਦੇ ਪਿੱਛੇ ਕੀ ਸਾਜ਼ਿਸ਼ ਲੱਗਦੀ ਹੈ ਤੁਹਾਨੂੰ?
ਵੇਖੋ ਸਰ, ਕਿਸਾਨ ਤਿੰਨ ਕਦਮ ਪਛਾਣ ਰਿਹਾ ਜੀ, ਪਰ ਸਰਕਾਰ ਇੱਕ ਕਦਮ ਵੀ ਅਗਾਂਹ ਨੂੰ ਤਿਆਰ ਨਹੀਂ। ਸਾਨੂੰ ਇਸ ਗੱਲ ਦਾ ਦੁੱਖ ਆ ਵੀ ਜੇ ਅਸੀਂ ਤਿੰਨ ਕਦਮ ਪਛਾਣ ਸਾਡੇ, ਸਰਕਾਰ ਇੱਕ ਕਦਮ ਅਗਾਂਹ ਤੁਰ ਦਿੰਦੀ, ਜੋ ਮਾਲ ਗੱਡੀ ਚਲਾਉਣ ਦੀ ਹੋ ਸਕਦਾ ਆਉਣ ਵਾਲੇ ਸਮੇਂ 'ਚ ਦੂਜਾ ਗੱਡੀ ਚਲਾ ਸਕਦੇ ਹਾਂ। ਸਾਨੂੰ ਵੀ ਦੁੱਖ ਆ ਜਦੋਂ ਪੰਜਾਬ ਦਾ ਮਤਲਬ ਵਪਾਰੀ ਮਰਦਾ ਵਾ, ਪੰਜਾਬ ਦੇ ਸਨਅਤਕਾਰ ਮਰਦੇ, ਉਹ ਸਾਡੇ ਆ ਜੀ, ਸਾਨੂੰ ਦੁੱਖ ਹੋਣਾ ਜ਼ਰੂਰ ਆ, ਪਰ ਸਾਡਾ ਚ ਕਸੂਰ ਕੋਈ ਨਹੀਂਗਾ। ਅਸੀਂ ਤੇ ਵੇਖੋ ਰੇਲਾਂ ਛੱਡਤੀਆਂ, ਪਲੇਟਫਾਰਮ ਛੱਡਤੇ ਆ, ਇੱਕ ਪਾਰਕ 'ਚ ਬਹਿ ਗਿਆ, ਕਿੰਨਾ ਮੀਂਹ ਪਿਆ, ਕਿੰਨਾ ਇੱਥੇ ਪਾਣੀ ਸੀ, ਅਸੀਂ ਨਹੀਂ ਉੱਠੇ ਜੀ ਇੱਥੋਂ।
ਇਸ ਜਗ੍ਹਾ ਦੇ ਉੱਤੇ ਜਿਹੜਾ ਧਰਨਾ ਸੀ ਤੁਹਾਡਾ ਬਾਦਸਤੂਰ ਜਾਰੀ ਹੈ, ਤੇ ਕਦੋਂ ਤੱਕ ਜਾਰੀ ਰੱਖੋਗੇ?
ਇਹ ਵੇਖੋ ਜੀ, ਇਹ ਸਵਾਲ ਤੇ ਉਹਨਾਂ ਨੂੰ ਕਾਕਾ ਬਣਨਾ ਕਿੰਨਾ ਚਿਰ ਜਾਰੀ ਰੱਖ ਸਕਦੇ ਆ। ਅਸੀਂ ਤੇ ਲੰਮੇ ਸਮੇਂ ਤੱਕ ਬੈਠੇ ਆ, ਸਾਡੇ ਅੱਜ ਮੰਗਾਂ ਮੰਨ ਲੈਣ ਹੁਣੇ ਘਰੋਂ ਜਾ ਸਕਦੇ ਆ।
ਜਿਹੜੀਆਂ ਟ੍ਰੇਨਾਂ, ਪੈਸੇਂਜਰ ਟ੍ਰੇਨਾਂ, ਉਹ ਕਹਿ ਰਹੇ ਕਿ ਪੈਸੇਂਜਰ ਟ੍ਰੇਨ ਦੋਵੇਂ ਇਹ ਇਕੱਠੀਆਂ ਚੱਲ ਸਕਦੀਆਂ, ਮਾਲ ਗੱਡੀਆਂ ਇਕੱਲੀਆਂ ਨਹੀਂ ਚੱਲ ਸਕਦੀਆਂ। ਤਾਂ ਫਿਰ ਹੁਣ ਕੀ ਤੁਸੀਂ ਸਹਿਮਤ ਹੋ ਪੈਸੇਂਜਰ ਟ੍ਰੇਨਾਂ ਚੱਲਣ ਦੇ ਉੱਤੇ, ਜਿਹੜਾ ਲਗਾਤਾਰ ਗੱਲ ਕਹੀ ਜਾ ਰਹੀ ਹੈ?
ਮੈਂ ਤੇ ਪਹਿਲਾਂ ਤੁਹਾਡੇ ਕੋਲ ਬੇਨਤੀ ਕੀਤੀ ਆ ਕਿ ਅਸੀਂ ਤਿੰਨ ਕਦਮ ਪਛਾੜ ਗਏ ਆ, ਤੇ ਜੇ ਹੁਣ ਹੋਰ ਸਾਨੂੰ ਇਹ ਕਦਮ ਕੱਲ ਨੂੰ ਕਹਿਣਗੇ ਇੱਥੋਂ ਉੱਠ ਕੇ ਚੱਲ ਜਾਓ, ਫੇਰ ਕਹਿਣਗੇ ਜੀ ਪਿੰਡੋਂ ਨਿਕਲ ਜਾਓ, ਪੰਜਾਬ 'ਚ ਚੱਲ ਜਾਓ, ਫਿਰ ਕਿੱਥੇ ਜਾਵਾਂਗੇ ਜੀ? ਕਿਸਾਨ ਕਿੱਥੇ ਜਾਊਗਾ? ਆਖਰ ਕੁਛ ਨਾ ਕੁਛ ਤਾਂ ਸਰਕਾਰ ਨੂੰ ਕਦਮ ਵਧਾਉਣਾ ਚਾਹੀਦਾ ਗਾ।
ਕਿਉਂ ਨਹੀਂ ਵਧਾ ਰਹੀ ਸਰਕਾਰ? ਕੀ
ਸਰਕਾਰ ਮੂਡ ਹੈ ਜੀ, ਸਰਕਾਰ ਆਪਣਾ ਮੂਡ ਆ। ਸਾਡੀ ਕੋਈ ਮਜਬੂਰੀ ਨਹੀਂ ਗੀ, ਸਾਡੀ ਮਜਬੂਰੀ ਨਹੀਂ ਗੀ, ਇਹ ਸਰਕਾਰ ਹੀ ਜਿਹੜੀ ਸਾਨੂੰ ਖਰਾਬ ਕਰਨ ਡਈ ਆ। ਸਾਡੀ ਕੋਈ ਮਜਬੂਰੀ ਨਹੀਂ ਕਿ ਟ੍ਰੇਨਾਂ ਰੋਕਣ ਵਾਸਤੇ ਜਾਂ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ, ਸਰਕਾਰ ਹੀ ਸਭ ਕੁਝ ਕਰਨ।
ਲੱਗਦਾ ਤੁਹਾਨੂੰ ਸਰਕਾਰ ਜਿਹੜੀ ਆ ਕਿ ਇਹ ਪਿੱਛੇ ਹਟੇਗੀ ਜਾਂ ਜਿਹੜੇ ਕਾਨੂੰਨਾਂ ਦੇ ਲਈ ਜਿਹੜਾ ਫੈਸਲਾ ਰੱਦ ਕਰਨ ਦਾ ਫੈਸਲਾ ਲਏਗੀ?
ਵੇਖੋ ਜੀ, ਜਿੱਥੋਂ ਤੱਕ ਸਰਕਾਰ ਪਿੱਛੇ ਹਟਣ ਦਾ ਸਵਾਲ, ਉਹ 100% ਆਖਦਾ ਵੀ ਹਟੂਗੀ, ਕਿਉਂਕਿ ਸਾਡਾ ਜਿਹੜਾ ਜੋਸ਼ ਆ ਪੂਰਾ ਵਾ, ਸਾਨੂੰ ਕੋਈ ਫਰਕ ਨਹੀਂ ਪਿਆ ਮੀਂਹ ਨਾ, ਬਾਰਿਸ਼ ਨਾ ਜਾਂ ਟਾਈਮ ਨਾ, ਭਾਵੇਂ ਸਾਲ 2 ਸਾਲ ਜਿੰਨਾ ਚਿਰ ਮਰਜ਼ੀ ਟਾਈਮ ਲੰਘ ਜੇ, ਉਹਦੇ ਤਾਂ ਹੀ ਆਖੀ ਨਾ ਜੇ ਸਾਡੇ ਬੰਦੇ ਘਟ ਜਾਣ, ਸਾਡਾ ਉਸੇ ਤਰ੍ਹਾਂ ਜਿੰਨਾ ਜੋਸ਼ ਪਹਿਲਾਂ ਓਨਾ ਜੋਸ਼ ਅਜੇ ਵੀ ਆ, ਔਰ ਇਸੇ ਤਰ੍ਹਾਂ ਆਉਂਦੇ ਸਮੇਂ 'ਚ ਬਣਿਆ ਰਹੂਗਾ।
ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਜੇਪੀ ਨੱਡਾ, ਉਹਨਾਂ ਦੇ ਸੰਬੰਧੀ ਫੈਸਲਾ ਲਿਆ, ਕੀ ਫੈਸਲਾ ਲਿਆ ਹੈ ਤੁਸੀਂ?
ਵੇਖੋ ਜੀ, ਜੇ ਉਹ ਨੱਡਾ ਸਾਹਿਬ ਇੱਧਰ ਕਿਤੇ ਆਉਂਦੇ ਆ, ਪਹਿਲੀ ਗੱਲ ਅਸੀਂ ਬਿਲਕੁਲ ਪੁਰਜ਼ੋਰ ਨਾਲ ਵਿਰੋਧ ਕਰਾਂਗੇ, ਪਰ ਸਾਡਾ ਵਿਰੋਧ ਸ਼ਾਂਤੀਪੂਰਵਕ ਹੋਊਗਾ।
ਵਿਰੋਧ ਪੂਰਾ ਕਰਾਂਗੇ। ਸਾਨੂੰ ਪਤਾ ਲੱਗਾ ਕੋਈ ਦਫ਼ਤਰ ਖੋਲ੍ਹਣ ਲੱਗੇ ਆ, ਇੱਥੇ ਆ ਕੇ ਪ੍ਰਚਾਰ ਕਰ ਰਹੇ ਨੇ ਆਪਣੀ ਵੋਟਾਂ ਦਾ, ਉਹ ਸਾਰੀ ਜਗ੍ਹਾ ਤੇ ਆਪਣੇ ਐਮਐਲਏ ਖਿਲਾਰਨ ਲੱਗੇ ਆ, ਇਹ ਉਹਨਾਂ ਦਾ ਪ੍ਰਚਾਰ ਆ। ਪਰ ਅਸੀਂ ਪੰਜਾਬ 'ਚ ਨਹੀਂ ਵੜਨ ਦੇਵਾਂਗੇ ਜਿੰਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੁੰਦੇ।
ਸ਼ਾਂਤਮਈ ਵਿਰੋਧ ਕਰੋ।
ਸ਼ਾਂਤਮਈ, ਸ਼ਾਂਤਮਈ, ਇਹ ਸਾਨੂੰ ਆਰਡਰ ਹੈ ਜੀ ਪਾਰਟੀ ਦਾ ਜੀ ਵੀ ਕੋਈ ਸ਼ਾਂਤਮਈ ਵਿਰੋਧ ਕਰਾਂਗੇ। ਅੱਜ ਤੱਕ ਸ਼ਾਂਤਮਈ ਹੈ ਜੀ, ਕਿੰਨਾ ਚਿਰ ਹੋ ਗਿਆ।
ਵੈਸੇ ਕੋਈ ਪ੍ਰੋਗਰਾਮ ਪਤਾ ਲੱਗਾ ਤੁਹਾਨੂੰ ਨੱਡਾ ਸਾਹਿਬ ਦਾ ਕਿ ਵੈਸੇ ਫੈਸਲਾ ਲਿਆ ਕਿ ਜਦੋਂ ਵੀ ਆਉਣਗੇ?
ਨਹੀਂ, ਕੋਈ ਵੀ ਆਵੇ ਜੀ, ਇਕੱਲਾ ਨੱਡਾ ਸਾਹਿਬ ਨਹੀਂ, ਹੋਰ ਵੀ ਕੋਈ ਭਾਜਪਾ ਦਾ ਕੋਈ ਲੀਡਰ ਸਾਡੇ ਕੋਲ ਆਉਂਦਾ ਵਾ, ਸਾਡੇ ਪੰਜਾਬ 'ਚ ਵੜਦਾ, ਤੇ ਅਸੀਂ ਵਿਰੋਧ ਕਰਾਂਗੇ ਉਹਦਾ।
ਮਿੰਟ ਸਾਹਿਬ, ਜਿੰਨੇ ਭਾਜਪਾ ਦੇ ਆਗੂ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਆਏ ਸੀ, ਕੇਂਦਰੀ ਮੰਤਰੀ ਵੀ ਆਏ ਸੀਗੇ, ਸਮਝਾਉਣਾ ਸੀ ਉਦੋਂ ਵਿਰੋਧ, ਤੇ ਇਨ ਜਿਹੜਾ ਫਿਊਚਰ ਦੇ ਵਿੱਚ ਵੀ ਜੇਪੀ ਨੱਡਾ ਸੰਬੰਧੀ ਜਿਹੜਾ ਫੈਸਲਾ ਲਿਆ ਕਿ ਜਾਂ ਜ਼ਿਲ੍ਹੇ ਦੇ ਵਿੱਚ ਕਹਿ ਰਹੇ ਸੀ ਕਿ ਦਫ਼ਤਰ ਖੋਲ੍ਹਣ ਨੇ ਜਾਂ ਭਾਜਪਾ ਦੇ ਹੋਰ ਵੀ ਆਗੂ, ਤੇ ਇਹਨਾਂ ਦਾ ਵਿਰੋਧ ਇਸੇ ਤਰ੍ਹਾਂ ਜਾਰੀ ਰਹੇਗਾ?
ਬਿਲਕੁਲ ਇਸੇ ਤਰ੍ਹਾਂ ਇਹਨਾਂ ਦਾ ਜੇਡੀ ਨੱਡਾ ਵਿਰੋਧ ਕਰਾਂਗੇ। ਇਹ ਦਫ਼ਤਰ ਖੋਲ੍ਹਣ ਦੀਆਂ ਗੱਲਾਂ ਕਰਨ ਰਹੇ ਆ, ਅਸੀਂ ਆਂਦੇ ਆ ਜਿਹੜੇ ਕਾਲੇ ਕਾਨੂੰਨ ਬਣਾਏ ਇਹਨਾਂ ਨੂੰ ਵਾਪਸ ਕਰੋ। ਜੇ ਪੰਜਾਬ 'ਚ ਵੜਨਾ ਤੇ ਜਿੰਨੇ ਚਿਰ ਆ ਮੋਦੀ ਦੇ ਕਾਲੇ ਕਾਨੂੰਨ ਜਿਹੜੇ ਬਣਾਏ ਵਾਪਸ ਨਹੀਂ ਹੁੰਦੇ, ਇਹਨਾਂ ਭਾਜਪਾ ਦਾ ਕੋਈ ਦਫ਼ਤਰ ਨਹੀਂ ਖੁੱਲਣ ਦੇਵਾਂਗੇ। ਜੇਡੀ ਨੱਡਾ ਛੱਡੋ, ਅਸੀਂ ਤਾਂ ਆਂਦੇ ਕਿਤੇ ਮੋਦੀ ਤੂੰ ਵੀ ਕਿਤੇ ਆਣ ਕੇ ਦਿਖਾ, ਤੈਨੂੰ ਕਾਲੀਆਂ ਝੰਡੀਆਂ ਦਿਖਾ ਕੇ ਤੇਰਾ ਵਿਰੋਧ ਕਰਾਂਗੇ ਤੇ ਤੁਹਾਨੂੰ ਪੰਜਾਬ 'ਚੋਂ ਬਾਹਰ ਕੱਢਾਂਗੇ।
ਤਾਂ ਇਹ ਭਾਜਪਾ ਆਗੂ ਸਨ ਜਿਹੜੇ ਇੱਥੇ ਭਾਜਪਾ ਆਗੂਆਂ ਦਾ ਕਿਸਾਨ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਜਿਹੜੇ ਭਾਜਪਾ ਤੇ ਲਗਾਤਾਰ ਇਹਨਾਂ 'ਚ ਜੋਸ਼ ਹੈ, ਕਿਸਾਨ ਆਗੂ ਲਗਾਤਾਰ ਨਾਅਰੇਬਾਜ਼ੀ ਕਰ ਰਹੇ ਨੇ ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਕਿਸੇ ਵੀ ਭਾਜਪਾ ਆਗੂ ਨੂੰ ਪੰਜਾਬ ਦੇ ਵਿੱਚ ਨਹੀਂ ਉਹਨਾਂ ਦਾ ਵਿਰੋਧ ਕੀਤਾ ਜਾਏਗਾ। ਸ਼ਾਂਤਮਈ ਤਰੀਕੇ ਨਾਲ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ
ਖੇਤੀ ਮੰਡੀ ਤੋਂ ਮੋਦੀ ਦਾ ਬੇੜਾ ਹੀ
ਸ਼ਾਂਤਮਈ ਤਰੀਕੇ ਦੇ ਨਾਲ ਵਿਰੋਧ ਕੀਤਾ ਜਾਏਗਾ। ਤਾਂ ਇਸ ਜਗ੍ਹਾ ਤੇ ਜਿਹੜਾ ਪ੍ਰੋਟੈਸਟ ਜਿਹੜਾ ਚੱਲਣ ਡਿਆ ਹੈਗਾ, ਇਹ ਤੇ ਜ਼ੋਨ ਵਾਈਜ਼ ਜਿਹੜਾ ਪ੍ਰੋਟੈਸਟ ਆ, ਲਗਾਤਾਰ ਨਰਿੰਦਰ ਮੋਦੀ ਦੇ ਖਿਲਾਫ ਜਿਹੜਾ ਵਾ ਉਹ ਵਿਰੋਧ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਕਿ ਜਿਹੜੀ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਇਸ ਵਾਰ ਆਮਦ ਵਧੀ ਹੈ, 38 ਲੱਖ ਮੀਟ੍ਰਿਕ ਟਨ ਜਿਹੜੀ ਵਧੀ ਹੈ, ਇਸ ਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਸਿੱਧਾ ਨੁਕਸਾਨ ਹੋਇਆ ਹੈ।
ਖੇਤੀ ਮੰਡੀ ਮੋਦੀ ਦਾ ਰਵੇ ਕੱਖ।
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਲਗਾਤਾਰ ਨਾਅਰੇਬਾਜ਼ੀ ਜਿਹੜੀ ਹੋਈ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਇਹ ਕਾਨੂੰਨ ਜਿਹੜੇ ਰੱਦ ਨਹੀਂ ਕੀਤੇ ਜਾਂਦੇ, ਓਨਾ ਚਿਰ ਤੱਕ ਪ੍ਰੋਟੈਸਟ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਤਾਂ ਜੰਡਿਆਲਾ ਗੁਰੂ ਵਿਖੇ ਰੇਲਵੇ ਟਰੈਕ ਦੇ ਨਜ਼ਦੀਕ ਗਰਾਊਂਡ ਨੇੜੇ ਪ੍ਰੋਟੈਸਟ ਕਿਸਾਨਾਂ ਦਾ ਜਾਰੀ ਹੈ। ਤੋਂ ਪਹਿਲਾਂ ਜਿਹੜਾ ਮੰਡੀਆਂ ਦੇ ਪੰਜਾਬ ਦੇ ਵਿੱਚ ਇਸ ਵਾਰ ਝੋਨੇ ਦੀ ਜਿਹੜੀ ਆਮਦ ਹੋਈ ਆ ਮੰਡੀਆਂ ਦੇ ਵਿੱਚੋਂ ਟੋਟਲ 208 ਲੱਖ ਮੀਟ੍ਰਿਕ ਟਨ ਹੋ ਗਈ ਹੈ, ਜਦ ਕਿ ਪਿਛਲੇ ਸਾਲ 167, 168, 169 ਇਸ ਗੇੜ ਦੇ ਵਿੱਚ ਸੀਗੀ। ਕੀ ਕਹਿਣਾ ਚਾਹੁੰਦੇ, ਕਿਉਂ ਵਧਿਆ ਹੋਣੀ?
ਵੇਖੋ ਜੀ, ਮੈਂ ਤੇ ਨਾ ਸਿਰਫ ਇੰਨੀਆਂ ਗੱਲਾਂ ਕਰਨੀਆਂ ਚਾਹੁੰਦਾ ਕਿ ਇਹ ਜਿਹੜੀ ਸਰਕਾਰ ਆ ਨਾ, ਏਡੀਆਂ ਏਡੀਆਂ ਹੀ ਮਾੜੂ ਨੀਤੀਆਂ, ਇੰਨੀਆਂ ਹੀ ਮਾਰੂ ਨੀਤੀਆਂ। ਇਹ ਕਹਿੰਦੇ ਆ ਵੀ ਜਿਹੜਾ ਜ਼ਿਮੀਂਦਾਰ ਸਰਕਾਰ ਆ ਨਾ, ਇਹ ਕਹਿੰਦੀ ਇਹਨਾਂ ਨੂੰ ਤਾਂ ਜੀਣ ਹੀ ਨਹੀਂ ਦੇਣਾ। ਪਰ ਇਹ ਸਾਨੂੰ ਮੁੱਢ ਤੋਂ ਮਾਰਦੇ ਆਏ ਆ। ਇਹ ਸਾਡੇ ਗੁਰੂ ਨੇ ਕਿਹਾ ਇਹ ਅੰਨਦਾਤਾ, ਇਹ ਅੰਨਦਾਤਾ ਵਾ। ਇਹ ਮੋਦੀ ਇੱਕ ਪੰਗਾ ਲੈਣ ਡਿਆ ਵਾ, ਇਹਦੀ ਸਪੂਨ ਨੇ ਪਾਸ ਨਹੀਂ ਹੋਊਗਾ। ਇਹੀ ਵਾਅਦੇ ਨਾਲ ਕਹਿੰਦੇ ਆ ਵੀ ਇਹ ਜਿਹੜੀ ਸਾਡੀ ਜੰਗ ਆ, ਇਹ ਜਿੱਤਾਂਗੇ ਔਰ ਜਿੱਤ ਕੇ ਰਵਾਂਗੇ। ਦੂਜੀ ਗੱਲ ਇਹ ਹਰ ਇੱਕ ਇਨਸਾਨ, ਹਰ ਇੱਕ ਬੱਚਾ ਜਾਣਦਾ ਵੀ ਕਿਸੇ ਦਾ ਹੱਕ ਖੋਹਣਾ, ਉਹਦਾ ਨਜਾਇਜ਼ ਫਾਇਦਾ ਕਰਨਾ। ਅੱਜ ਅਸੀਂ ਜ਼ਿਮੀਂਦਾਰ ਹਾਂ, ਜਦੋਂ ਅਸੀਂ ਨਹੀਂ ਚਾਹੁੰਦੇ ਵੀ ਇਹ ਕੰਮ ਸਾਡੇ ਨਾਲ ਨਹੀਂ ਹੋਣਾ ਚਾਹੀਦਾ, ਸਾਡੇ ਤੇ ਕਿਉਂ ਧੱਕਾ ਕੇ ਥੋਪਿਆ ਜਾ ਰਿਹਾ? ਕਰਨਾ ਅਸੀਂ ਆ। ਇਹਨਾਂ ਲੋਕਾਂ ਨੂੰ ਤੇ ਇਹ ਵੀ ਪਤਾ ਨਹੀਂ ਵੀ ਕਣਕ ਰੁੱਖਾਂ ਨਾਲ ਲੱਗਦੀ ਆ ਕਿ ਕਣਕ ਉਗਾਈ ਜਾਂਦੀ ਆ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਗੰਨਾ ਪੈਦਾ ਕਿਸ ਤਰ੍ਹਾਂ ਹੁੰਦਾ, ਉਹਨੂੰ ਉਹ ਬੀਜਿਆ ਕਿਸ ਤਰ੍ਹਾਂ ਜਾਂਦਾ ਤੇ ਉੱਗਦਾ ਕਿਸ ਤਰ੍ਹਾਂ ਤੇ ਰਸ ਕਿਸ ਤਰ੍ਹਾਂ ਪੈਂਦਾ। ਸਾਡੇ ਭਾਅ ਕੌਣ ਬੰਨਣ ਇਹ ਲੋਕ? ਦੂਜੀ ਚੀਜ਼ ਇਹ ਵਪਾਰੀ ਤਬਕਾ, ਮੈਂ ਇਹ ਬੇਨਤੀ ਕਰਦਾ ਵਾਂ ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਰੇ ਸਾਡੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਆਮ ਕਹਿ ਦਿੰਦੇ ਆ ਵੀ ਇਹ ਜਿਹੜੀ ਲੜਾਈ ਆ, ਇਹ ਜਿਹੜੀ ਲੜਾਈ ਆ ਇਹ ਖੁਰਿਆ ਕਿਸਾਨ ਦੀ ਆ। ਇਹ ਕਿਸਾਨ ਦੀ ਨਹੀਂ ਜੀ। ਇਹ ਹਰ ਇੱਕ ਬੰਦਾ ਘਰ ਬੈਠਾ ਇਹ ਗੱਲ ਸੋਚੇ, ਵਿਚਾਰੇ, ਸਾਡੀ ਕੋਈ ਬੀਬੀ, ਸਾਡੀ ਕੋਈ ਧੀ, ਸਾਡਾ ਕੋਈ ਪੁੱਤ, ਚਾਹੇ ਨਿੱਕਾ ਚਾਹੇ ਵੱਡਾ, ਵੀ ਇਹ ਵਿਚਾਰ ਕਿੱਥੇ ਜਾਂਦੀ ਹੈ। ਇਹ ਸਾਰਿਆਂ ਵਾਸਤੇ ਇੰਨੀਆਂ ਮਾਰੂ ਨੀਤੀਆਂ ਨਾ ਕਿ ਦੁਨੀਆ ਦਾ ਇੰਨਾ ਭੱਠਾ ਬਹਿ ਜਾਣਾ ਕਿ ਨੁਕਸਾਨ ਕਰ ਦੇਣਾ ਇਹਨਾਂ ਨੇ, ਇਸ ਤਰ੍ਹਾਂ ਕਰ ਦੇਣਾ ਵੀ ਜਦੋਂ ਅਸੀਂ ਜ਼ਿਮੀਂਦਾਰ ਆ, ਜ਼ਿਮੀਂਦਾਰ ਨਾ ਰਿਹਾ ਤੇ ਨਿੱਕਾ ਤਬਕਾ ਕਿੱਥੋਂ ਰਹੂ? ਜ਼ਿਮੀਂਦਾਰ ਨਾ ਰਿਹਾ। ਅੱਜ ਜ਼ਿਮੀਂਦਾਰ ਜੱਟ ਦਾ ਤੇ ਮਜਬੀ ਸਿੰਘ ਦਾ ਇੱਕ ਰਿਸ਼ਤਾ ਇਹੋ ਜਿਹਾ ਬਣਿਆ ਵੀ ਨਾ ਉਹਦਾ ਤੋਂ ਬਿਨਾਂ ਸਰਦਾ, ਨਾ ਉਹ ਤੋਂ ਬਿਨਾਂ ਸਰਦਾ। ਅਸੀਂ ਦਿਹਾੜੀ ਲੈਣ ਜਾਂਦੇ ਆ, ਇਹਨਾਂ ਨੂੰ ਹੀ ਆਦਰ ਨਾਲ ਲੈ ਕੇ ਆਉਂਦੇ ਆ। ਅੱਜ ਇਹਨਾਂ ਨੇ ਕੰਮ ਹੀ ਇਹੋ ਜਿਹਾ ਕਰ ਦੇਣਾ ਵੀ ਇੱਕ ਮਸ਼ੀਨਰੀ 10,000 ਬੰਦੇ ਦਾ ਕੰਮ ਕਰੂ, ਉੱਥੇ ਮਜ਼ਦੂਰੀ ਵੀ ਕਿੱਥੋਂ ਮਿਲੂ? ਅੱਜ ਇੱਕ ਇਹ ਐਡੇ ਐਡੇ ਵੱਡੇ ਅਦਾਰੇ ਟਰੈਕਟਰ ਲੈ ਕੇ ਆਉਣਗੇ, ਵੱਡੀਆਂ ਵੱਡੀਆਂ ਮਸ਼ੀਨਾਂ ਲੈ ਕੇ ਆਉਣਗੇ। ਆ ਸਾਡਾ ਜਿਹੜਾ ਨਿੱਕਾ ਤਬਕਾ, ਜਿਹੜੇ ਕੋਈ ਟਰੈਕਟਰਾਂ ਦੀ ਜੋ ਗੱਡੀਆਂ ਨਿੱਕੀਆਂ ਦੀ ਮਿਹਨਤ ਕਰਦਾ ਨਾ, ਇਹ ਵੀ ਚਲੇ ਜਾਣੇ, ਇਹਨਾਂ ਦੇ ਹੀ ਅਦਾਰੇ ਆਉਣੇ, ਇਹਨਾਂ ਦੇ ਬਣਾਉਣ ਵਾਲੇ, ਇਹਨਾਂ ਦੇ ਸਭ ਕੁਝ ਹੋਣਾ। ਕਿਸ ਤਰ੍ਹਾਂ ਫਰਕ ਨਹੀਂ ਪਊਗਾ? ਇਹ ਤੇ ਸੋਚ ਆ ਨਾ। ਇਸ ਕਰਕੇ ਅਸੀਂ ਆਨੇ ਆ, ਸਾਡੇ ਨਾਲ ਸਾਡੀ ਹੱਥ ਜੋੜ ਕੇ ਬੇਨਤੀ ਆ, ਸਾਡੀ ਕਿਸੇ ਦੇ ਨਾਲ ਲੜਾਈ ਨਹੀਂ, ਸਾਡੀ ਲੜਾਈ ਆ ਇੱਕ ਸੱਚ ਦੀ ਲੜਾਈ। ਕੋਈ ਇਸ ਚੀਜ਼ ਨੂੰ ਵੰਗਾਰ ਕਰੇ ਵੀ ਇਹ ਕੋਈ ਝੂਠੀ ਲੜਾਈ ਲੜ ਲੈ, ਢਿੱਡ ਲਈ ਲੜਨੇ ਆ, ਲੋਕਾਂ ਲਈ ਲੜ ਲਏ ਆ, ਆਪਣੇ ਪਲੇਟਫਾਰਮ ਲਈ ਵੀ ਸਾਰਿਆਂ ਦਾ ਭਲੇ ਦੀ ਲੜਾਈ ਹੈ, ਕੋਈ ਦੂਜੀ ਲੜਾਈ ਨਹੀਂ। ਬਾਕੀ ਸਾਡੇ ਵੀਰ, ਕੋਈ ਮੁਲਾਜ਼ਮ, ਕੋਈ ਪੁਲਿਸ ਵਾਲਾ, ਕੋਈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੀਰੋ ਵਿਚਾਰ ਕਰੋ, ਸੋਚ ਕਰੋ ਕਿ ਕੱਲ ਨੂੰ ਅੱਜ ਸਾਡੇ ਨਾਲ ਇਹ ਦਿਨ ਆ ਨਾ, ਕੱਲ ਨੂੰ ਤੁਹਾਡੇ ਨਾਲ ਵੀ ਇਹ ਦਿਨ ਆ ਜਾਣੇ ਆ। ਜੇ ਆਰਮੀ ਨੂੰ ਪਿਲਸਣ ਬੰਦ ਹੋ ਰਹੀ ਆ, ਸੀਆਰਪੀ ਨੂੰ ਪਿਲਸਣ ਬੰਦ ਹੋ ਰਹੀ ਆ, ਰਹਿਣਾ ਤੁਹਾਨੂੰ ਵੀ ਨਹੀਂ ਜੇ ਦੇਣਾ। ਆ ਜਿਹੜੇ ਰੱਖੇ ਉਹਨਾਂ ਨੇ ਅੱਜ 100-100 ਰੁਪਏ ਦਿਹਾੜੀ ਤੇ ਵੀ ਨਹੀਂ ਰੱਖੇ, ਕੱਲ ਨੂੰ ਇਹੋ ਜਿਹੇ ਦਿਹਾੜੀਆਂ ਤੇ ਉਹਨਾਂ ਲਾ ਲੈਣਾ। ਇਹ ਦਿਨ ਸਦਾ ਨਹੀਂ ਰਹਿਣੇ। ਵਿਚਾਰ ਕਰੋ। ਗੁਰੂ ਨਾਨਕ ਨੇ ਕਿਹਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।